कुछ मिले ना लोग जो एंटी सोशल एलिमेंट्स हैं वो तो थोड़े जर को जाए फोन नंबर चेंज कर लें अपनी रहास चेंज कर लें अपने ना जो प्रॉपर्टी है मूवेबल इमूवेबल प्रॉपर्टी जोड़ी है वो अपना प्रेस नोट नहीं दे रहे हैं इस चीज़ का तो यू राइट टू योर सेल्फ कि मूवेबल इमूवेबल प्रॉपर्टी जो है वो चेंज कर लैन Uh, अपनी ठहर बदल लेन अपना मोडस ऑपर बदल लेन अपना इलाका बदल लेन अपने क्लाइंट्स हो गए सप्लायर हो गए उन्होंने बदल लें कैसो ऑपरेशन जोड़ा है वो थोड़ा पर चेंज किया है नाउ वट वी आर डूइंग इज वी आर टारगेटिंग स्पेसिफिक पीपल जिमें साढ़े को लिस्ट हैं इन इन्फ, इनफॉर्मे एक तो है इन्फॉर्मेन ਇਨਫੋਰਮੇਸ਼ਨ ਬੇਸ ਤੇ ਸਾਡੀ ਆਪਣੀ ਇਨਫੋਰਮੇਸ਼ਨ ਬੇਸ ਤੇ ਲਿਸਟ ਬਣ ਜਾਂਦੀ ਹੈ ਕੁਝ ਤੁਹਾਡੀ ਇਨਫੋਰਮੇਸ਼ਨ ਹੁੰਦੀ ਹੈ ਲਿਸਟ ਬਣ ਜਾਂਦੀ ਹੈ ਕੁਝ ਫੈਕਚੁਅਲ ਲਿਸਟ ਹੁੰਦੀ ਹੈ ਕਿ ਵੀ ਇਹ ਬੰਦਾ ਹੈ ਛੇ ਪਰਚੇ ਦਰਜ ਨੇ ਇਫੈਕਟ ਇਫੈਕਟ ਤੇ ਤਿੰਨ ਚਾਰ ਤਰ੍ਹਾਂ ਦੀ ਲਿਸਟ ਹੁੰਦੀ ਹੈ ਇੱਕ ਇੰਟੈਲੀਜੈਂਸ ਬੇਸਡ ਲਿਸਟ ਇੰਟੈਲੀਜੈਂਸ ਮਤਲਬ ਸਾਡੀ ਇੰਟੈਲੀਜੈਂਸ ਹੈਡਕੁਆਟਰ ਦੀ ਇੰਟੈਲੀਜੈਂਸ ਦੂਜੀ ਫੈਕਚੁਅਲ ਲਿਸਟ ਜਿਹੜੇ ਪਰਚੇ ਦਰਜ ਨੇ ਤੀਜੀ ਜਿਹੜਾ ਪਬਲਿਕ ਸਾਨੂੰ ਦੱਸਦੀ ਪਬਲਿਕ ਜਮ ਮੇਨ ਤੁਸੀਂ ਆਂਦੇ ਵੀਲ ਸਾਈਡ ਅਪ ਔਨ ਇਟ ਹਰ ਹਫਤੇ 10 ਡੇਜ਼ ਵੀਲ ਟਾਰਗੇਟ 25 ਟੂ 50 ਪੀਪਲ ਟਾਰਗੇਟ ਟਾਰਗੇਟ ਕਿਵੇਂ ਹੋਊਗਾ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਆਪਾਂ ਲਾ ਕੇ ਰੱਖਾਂਗੇ ਜੀ ਕੀ ਆਪਰੇਸ਼ਨ ਕਰਨਾ ਹੈ ਆਪਾਂ 6 ਤਰੀਕ ਨੂੰ ਆ ਬੰਦਾ ਤੇਰਾ ਪਹਿਲੀ ਤਰੀਕ ਨੂੰ ਇੱਕ ਬੰਦਾ ਦੇਤਾ ਟੋਟਲ ਤੁਸੀਂ ਉਹਦੀ ਮੂਵਮੈਂਟਸ ਟ੍ਰੇਸ ਕਰੋ ਜੀ ਸਵੇਰੇ ਦੁਪਹਿਰੇ ਸ਼ਾਮ ਕਿਹੜੇ ਨਾਲ ਜਾਂਦਾ ਹੈ ਉੱਠਦਾ ਹੈ ਬੈਠਦਾ ਹੈ 4 ਟੂ 5 ਡੇਜ਼ ਥੇ ਆਰ ਸਫੀਸ਼ੀਐਂਟ 4 ਟੂ 5 ਡੇਜ਼ ਥੇ ਆਰ ਸਫੀਸ਼ੀਐਂਟ ਉਸ ਤੋਂ ਬਾਅਦ ਇਹ ਸਿਰਫ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਹੈ ਜਿਹਨੂੰ ਪਤਾ ਹੈ ਠੀਕ ਹੈ ਨਾਓ ਜਿਸ ਦਿਨ ਆਪਰੇਸ਼ਨ ਹੋਣਾ ਹੈ ਆਪਰੇਸ਼ਨ ਹੋਣਾ अर्ਲੀ ਮਾਰਨਿੰਗ ਇਹ ਆਪਰੇਸ਼ਨਸ ਨਾ ਦਿਨੇ ਨਹੀਂ ਹੁੰਦੇ कि 9 ਵਜੇ ਤੋ ਲੋਕ ਚਲੇ ਜਾਂਦੇ ਸਵੇਰੇ 4 ਤੋਂ ਲੈ ਕੇ 2 ਘੰਟੇ ਲਗਾ ਲਓ 3 ਘੰਟੇ ਲਗਾ ਲਓ 4 2 6 4 2 7 ਵੀ ਆਰ ਗੋਇੰਗ ਟੂ ਐਗਜ਼ੀਕਿਊਟ ਥੀਸ ਆਪਰੇਸ਼ਨ ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ ਡਿਟੇਲਸ ਜਿਹੜੀਆਂ ਆ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੀਆਂ 25 ਨਟੋਰੀਅਸ ਬੰਦੇ ਹੱਬੋਵਾਲ ਦੇ ਅਬੋਵਾਲ ਜਰਨਲ ਏਰੀਆ ਮੈਂ ਜਰਨਲ ਏਰੀਆ ਬਾਰੇ ਦੱਸ ਰਿਹਾ ਤੇ ਜੋਹਾਰ ਨਗਰ ਕੈਂਪ ਦੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਵਿੱਚੋਂ 6 ਬੰਦੇ ਜਿਹੜੇ ਸੀਗੇ ਉਹ ਘਰੀ ਮਿਲ ਗਏ ਠੀਕ ਹੈ ਜੀ ਰਿਕਵਰੀਜ਼ ਵੀ ਹੋਈਆਂ ਛੋਟੀਆਂ ਹੋਈਆਂ ਲੇਕਿਨ ਰਿਕਵਰੀਜ਼ ਹੋਈਆਂ ਤੇ ਉਹਨਾਂ 25 ਜਿਹੜੇ ਬੰਦੇ ਸੀਗੇ 8 ਬੰਦੇ ਆਪਣੇ ਘਰ ਚੇਂਜ ਕਰਕੇ ਦੂਜੇ ਜ਼ਿਲ੍ਹੇ 'ਚ ਜਾ ਚੁੱਕੇ ਸਭ ਬੋਲਣ ਦਾ ਮਤਲਬ ਇਹ ਹੈ ਕਿ ਤੁਸੀਂ ਟੋਟਲ ਘੇਰਾ ਪਾਓ ਸਰਚ ਕਰੋ ਜੀ 3-4 ਘੰਟੇ ਕੁਝ ਮਿਲੇ ਨਾ ਕੁਝ ਫਾਇਦਾ। ਯੂ ਪਲਾਨ ਇਟ ਐਂਡ ਦੈਨ ਐਗਜ਼ੀਕਿਊਟ ਇਟ ਇੱਕ ਅੱਛੀ ਕਾਮਯਾਬੀ ਐ ਅੱਛੀ ਅੱਛੀ ਸਟਾਰਟ ਐ। ਐਂਡ ਹਫਤਾ 10 ਦਿਨਾਂ ਚ ਆਪਾਂ ਇੱਕ ਆਪਰੇਸ਼ਨ ਇਦਾਂ ਦਾ ਕਰਨਾ ਹੀ ਕਰਨਾ। ਜਿਦੇ ਚ ਰਿਜ਼ਲਟ ਆ। ਮੈਂ ਕੁਝ ਪੁੱਛੋ ਤੁਸੀਂ ਜਿਹੜਾ ਪੁੱਛਣਾ ਹੈ। ਜੀ। ਫਰਕ ਇਹ ਲੱਗਿਆ ਕਿ स्ट्रेंथ उरी देखिए उरी मूवी मूवी देखी उ पुराना की सर्जिकल स्ट्राइक इट इज इट इज सर्जिकल स्ट्राइक बजाय दे पूरी फौज भेज दो इधर भी गोलियां चलन उधर भी चलन मीडिया आए फलाना आए कोई कंट्रोवर्सी हो जाए वी टारगेट एंड स्टेल्थ इन स्टेल्थ ऑपरेशन वी गैदर देर आर मैडम पता क्या इन्फॉर्मेशन लीक होती है फिगर्स होंगे देर आर मैनी देर आर मैनी कुछ तो छड़ चुके हैं कोई रिक्शा चला रहा है फलाना चला रहा है कुछ एडिकट्स हैं ਮੈਂ ਤੁਹਾਨੂੰ ਹੋਰ ਦੱਸਦਾ ਵਾਂ ਜਿਹੜਾ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀਗਾ ਨਾ ਕਿ ਅ ਪਰਫਾਰਮੈਂਸ ਦਾ ਲਾਸਟ ਵਕਲ ਕਦ ਹੋਈ ਸੀ ਸਾਡੀ ਮੀਟਿੰਗ ਉਹ ਕੱਲ ਪਰਖ ਲਈਏ ਮੀਟਿੰਗ 13 ਨੂੰ ਹੋਈ ਸੀ ਨਾ ਅੱਜ ਕੀ ਤੇ ਕੱਲ ਰੱਖੀ ਆਪਾਂ ਮੀਟਿੰਗ ਜਿਹੜੇ ਪੈਰਾਮੀਟਰਸ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀਗਾ ਕਿ ਫੀਲਡ ਆਫਸਰਸ ਦੀ ਜਿਹੜੀ ਅ ਪਰਫਾਰਮੈਂਸ ਹੈ ਉਹ ਪਰਫਾਰਮੈਂਸ ਆਪਾਂ ਪੈਰਾਮੀਟਰਸ ਐ 15 ਵੀ ਪੈਰਾਮੀਟਰਸ ਉਹਦੇ ਚ ਆਪਾਂ ਸੈਸ ਕਰਾਂਗੇ ਉਹਦੇ ਚ ਆ ਵੀ ਹੈ ਕਿ ਕਿੰਨੇ ਇਦਾਂ ਦੇ ਐਡਿਕਟਸ ਐ ਜਿਹੜੇ ਸਿਰਫ ਐਡਿਕਟਸ ਐ ਮਜਬੂਰੀ ਕਰ ਕਾਰਨ ਲੈ ਰਹੇ ਤੇ ਹਰ 10 10 ਦਿਨ ਬਾਅਦ ਮੈਨੇ ਮੀਟਿੰਗ ਲੈਣੀ ਸੀ ਕਿ 13 ਨੂੰ ਹੋਈ ਸੀਗੀ ਪਿਛਲੀ ਵਾਰ ਆ 26 ਹੋ ਗਈ ਮੈਂ ਕੱਲ ਦੁਬਾਰਾ ਕਰਾਂਗਾ ਪਿਛਲੇ 10 ਦਿਨਾਂ ਚ 10 12 ਦਿਨਾਂ ਚ ਆਪਾਂ 18 ਬੰਦੇ 64 ਐਫ ਏ 64A ਇੱਕ ਸੈਕਸ਼ਨ ਹੁੰਦਾ ਐ ਐਨਡੀਪੀਐਸ ਐਕਟ ਦਾ 64 18 ਬੰਦੇ ਆਪਾਂ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਾ ਚੁੱਕੇ ਆਂ ਕਿ ਗਰੀਬੰਦਾ ਐ ਜੀ ਕਿਸੇ ਐਨਜੀਓ ਤੋਂ ਹੈਲਪ ਲੈ ਲਈ ਕਿ ਤੁਸੀਂ ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰ ਦੋ ਕਿਸੇ ਹੋਰ ਤੋਂ ਕੁਝ ਲੈ ਲਿਆ ਤੁਸੀਂ ਉਹ ਪ੍ਰੋਵਾਈਡ ਕਰ ਦੋ ਕਿ ਇਹ ਹੁਣ ਵੇਚੇਗਾ ਨਹੀਂ ਇਹ ਐਡਿਕਟ ਐ ਇਹਦਾ ਆਪਾਂ ਸੁਧਾਰ ਕਰੀਏ ਫਿਗਰ ਇਜ਼ ਨਾਟ ਮੱਚ ਫਿਗਰ ਇਜ਼ ਨਾਟ ਮੱਚ but the figure is alarming in a sense ki ek chronic hai figure jada tusi kehdo zyada nahi hai figure but alarming isly chronic hai ik vaar karde jail jande phir dobara aake karde phir phade jande te eh cycle nu apan todan di koshish karde hai number 1 number 2 inna nu jehde financial benefits hai financial benefits oh ve apan inna di jehdi properties jehdi hai जो मैं तो पेपर च भी आया सी चार करोड़ साढ़े चार करोड़ की प्रॉपर्टी फ्रीज़ कराई थी हूँ आप सौ सत्त बी एन एस एस सैक्शन है तुम हम जाओगे ना जी तो सर्च सर्च कर रहे हो वन जीरो सैवन बी एन एस एस इट इज़ ए वेरी गुड सैक्शन विच हैज बिन एडिड रीसेंटली प्रॉपर्टी अटैच कराने नॉट ओनली ऑफ ड्रग स्म बट ऑल क्रिमिनल एलिमेंट्स प्रोसीड्स ऑफ क्राइम जो है प्रोसीड्स ऑफ क्राइम मान लो आसनैचर है जी ती चार वारदात जी, मैं एग्जाम्पल देना बाहर आ गए अपने दोस्त के नाते एक मोटरसाइकिल ले लिया नवा वन जीरो सैवन च बिजनस ये आपूव करना है कि आह थोड़ा दोस्त है आ बंदा ये दोस्त है ये मोटरसाइकिल है वह पैसा तोड़ा लग गया आप बयान ले थोड़ी कॉल डिटेल्स मैच कर लेनी प्रूव कर देना पंद्रह दिन मोटरसाइकिल जरा फ्रीज हो जाएगा वी आर वर्किंग ऑन दैट ऑल्सो भी कुछ चार पसि साढ़े तैयार हो चुके हैं बट इट इज स्टार्टिंग एक बार ये शुरुआत हो जाए तो ये काफ़ी ज़्यादा फायदा होगा होर कोई चीज़ अब पच्ची बंद रेड हुई सी जी अठ बे तब भज गए जी आउट ऑफ़ देज यू कैन कॉल दैम मिडल लेवल पैडलर समगलर पैडलर नहीं रहता इट्स ए वेरी थिन लाइन ऑफ डिस्टिंग सारे दे सारे किराए ते रहें

जे अपा उन दिदा उन दिदा उन दिदा भी मैं उमीटर देता हुआ है मैं अपनी फील्ड पर ना दो बंद मेनु याद नहीं कितने बंदेडे हाँ पर डे पर दो बंद नशा कर हैं ਉਹਨਾਂ ਨੂੰ ਤੁਸੀਂ ਮੋਟੀਵੇਟ ਕਰਕੇ ਮੋਟੀਵੇਟ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਕੇ ਮੋਹੱਲੇ ਦੇ ਜਿਹੜੇ ਆ ਮੌਤਬਰ ਬੰਦੇ ਉਹਨਾਂ ਨੂੰ ਮੋਟੀਵੇਟ ਕਰਕੇ ਜਿਹੜੀ ਕੋਈ ਮੰਦਰ ਸੁਸਾਇਟੀ ਹੋ ਗਈ ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਹੋ ਗਈ ਐਨ ਜੀਓਜ਼ ਹੋ ਗਏ ਉਹਨਾਂ ਨੂੰ ਆਪਾਂ ਪ੍ਰਤੀ ਕਰਾਇਆ ਤੇ 18 ਬੰਦੇ ਆਪਾਂ ਪਿਛਲੇ 10 ਦਿਨਾਂ 'ਚ ਪ੍ਰਤੀ ਕਰਾ ਚੁੱਕੇ ਨੇ ਨਹੀਂ ਕਾਉਂਸਲਿੰਗ ਟੀਮ ਉਹ ਹਸਪੀਟਲ ਦੀ ਉਹ नहीं देखो पता क्या मैम इसमें ना ये भी बहुत थिन लाइन ऑफ डिस्टिंक्शन है बंदा नशा कर रहा है बेच भी रहा है और क्रॉनिक है नशा करता भी है बेचता है फिर फड़या है करता बेचता उन्होंने पेडलर मानते हैं इदा का बंदा जो नशा कर रहा है कदे कदने नशा खरीद लिये बेचता तो हो नशा ले लिया उन्होंने आप थोड़ा सिंपथैटिकली देखते हैं इट्स ए वे, इट्स ए वेरी थिन लाइन ऑफ डिस्टिंकन बट एटीन पीपल वी हैव आइडेंटिफाइड इन लास्ट टेन डेज जिन्हों नशा छुड़ाऊ केंद्र भर्ती कराया उस तुँ बा फिर उन्होंने जेडे नशा छुड़ाऊ सवेर तो शाम तक इधर जा रहा है इधर जा रहा है इधर जा रहा है, है तीन चार पाँच दिन लगने फिर प्लैन हों घर देखा जाता है कि घर च अगर एंट्री कर रहे हो किधरों कर रहे हो हूँ थोड़े दिन पहला आप कि जो सतलुज चला गया ना, हाँ कुंभक थाने ठीक है जी छे परचे दर्द से हाँ ना। ही डायट तो वह भी आपने सिरते नई ना, ना कि इस तरह करिए कि बंदा काबू आ जाए छत तो छलांग लगाती नीचे गिर गया डेथ हो गई सो इनफॉर्मेषन बेस्ड जड़ा मैं तो बहुत खुल के गल करता जी आई डोंट हाइड एनीथिंग कि इट हैज टू बी वेरी वेरी एकूरेट फोर जी, अच्छा जी देखो पता क्या मैं थोदा ये पूरी दुनिया चीज जिमें सा दिमाग चलता है ना जी जो लॉ इनफोर्समेंट एजेंसी का जिन्हें क्राइम कर रहा है ओद दिमाग भी उदा ही चलता है فرق صرف ਇਹ ਨਾ ਹੈ ਕਿ ਸਾਨੂੰ ਅਗਰ ਕਾਮਯਾਬ ਹੋਣਾ ਹੈ ਤੇ ਆਪਾਂ ਉਹਨਾਂ ਤੋਂ ਇੱਕ ਕਦਮ ਅੱਗੇ ਚੱਲਿਆ ਹੁਣ ਡਰੋਨ ਆਂਦੇ ਜੀ ਪਹਿਲਾਂ ਡਰੋਨਸ ਦਾ ਪੈਟਰਨ ਡਿਫਰੈਂਟ ਸੀਗਾ ਹੁਣ ਡਰੋਨਸ ਦਾ ਪੈਟਰਨ ਡਿਫਰੈਂਟ ਹੈ ਹਰ 15-15 ਦਿਨ ਬਾਅਦ ਪੈਟਰਨ ਡਿਫਰੈਂਟ ਹੁੰਦਾ ਉਹਨਾਂ ਨੇ ਵੀ ਕਾਮਯਾਬ ਹੋਣਾ ਹੈ ਤੇ ਆਪਾਂ ਵੀ ਕਾਮਯਾਬ ਹੋਣਾ ਹੈ ਹਾਂਜੀ ਐਨੀਥਿੰਗ ਐਲਸੋ ਥੈਂਕ ਯੂ ਥੈਂਕ ਯੂ ਤੇ ਬ੍ਰੇਨਸਟਾਰਮਿੰਗ ਹੁੰਦੀ ਹੈ ਬ੍ਰੇਨਸਟਾਰਮਿੰਗ ਚ ਕੌਣ ਕੌਣ ਬੈਠਦਾ ਹੈ ਮੇਰੇ ਅਫਸਰ ਬੈਠਣਗੇ ਜਿਹੜਾ ਕਟਿੰਗ ਹੈ ਜੇ ਲੈਵਲ ਆਫਸਰਸ ਹੈ ਉਹ ਬੈਠਣਗੇ ਬ੍ਰੇਨਸਟਾਰਮਿੰਗ ਤੇ ਇੱਕ ਖਾਕਾ ਤਿਆਰ ਕੀਤਾ ਜਾਏਗਾ ਕਿ ਪਹਿਲਾਂ ਆ ਕਰਨਾ ਹੈ ਕਿਰਿਆ ਕਰਨਾ ਫਿਰ ਆ ਕਰਨਾ ਜਦੋਂ ਖਾਕਾ ਤਿਆਰ ਹੁੰਦਾ ਹੈ ਐਂਡ ਵੈਨ ਵੀ ਐਗਜ਼ੀਕਿਊਟਡ ਤੇ ਉਹਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਛੋਟੇ ਛੋਟੇ ਪ੍ਰੋਬਲਮਸ ਮੈਂ ਸੌਫਟਵੇਅਰ ਦਾ ਐਗਜ਼ਾਮਪਲ ਦੇਣਾ ਸੌਫਟਵੇਅਰ ਤوڑا ਨਵਾਂ ਆ ਗਿਆ ਐਪਲ ਦਾ ਤੇ ਉਹ ਰੈਗੂਲਰਲੀ ਅਪਡੇਟ ਇਸ ਲਈ ਹੁੰਦਾ ਕਿਉਂਕਿ ਕੋਈ ਨਾ ਕੋਈ ਪ੍ਰੋਬਲਮਸ ਆਉਂਦੀਆਂ ਹੁਣ ਆਪਾਂ ਸਟ੍ਰੈਟਜੀ ਜਿਹੜੀ